ਤਾਂ ਇਸ ਸਮੇਂ ਦੀ ਖਬਰ ਪਠਾਨਕੋਟ ਤੋਂ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਜ਼ਿਲ੍ਹਾ ਪਠਾਨਕੋਟ ਦੇ ਧਾਰ ਖੇਤਰ ਵਿਖੇ ਲੋਕਾਂ ਵੱਲੋਂ ਰੁੱਖਾਂ ਦੀ ਲਗਾਤਾਰ ਕਟਾਈ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਜਿਸ ਤੇ ਚਲਦਿਆਂ ਜਦ ਜੰਗਲਾਤ ਵਿਭਾਗ ਦੇ ਰੇਂਜ ਅਧਿਕਾਰੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਡੀ ਲਿਸਟਡ ਜ਼ਮੀਨ 'ਚ ਲੋਕ ਆਪਣੀ ਨਿੱਜੀ ਜ਼ਮੀਨ ਵਿੱਚ ਹੀ ਲਗਾਏ ਹੋਏ ਰੁੱਖ ਜਿਹੜੇ ਨੇ ਉਹ ਵੱਢ ਸਕਦੇ ਨੇ ਤੇ ਉਹਨਾਂ ਦੀ ਜਾਣਕਾਰੀ ਵਿੱਚ ਅਜਿਹਾ ਕੋਈ ਮਾਮਲਾ ਨਹੀਂ ਆਇਆ, ਪਰ ਪੱਤਰਕਾਰਾਂ ਵੱਲੋਂ ਦੱਸਣ ਤੇ ਉਹ ਇਸ ਮਾਮਲੇ ਦੀ ਜਾਂਚ ਕਰਵਾਉਣਗੇ ਤੇ ਜੇਕਰ ਕੋਈ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਆਓ ਗੱਲਬਾਤ ਕਰਦੇ ਹਾਂ ਰੇਂਜ ਅਧਿਕਾਰੀ ਮੁਕੇਸ਼ ਵਰਮਾ ਦੇ ਨਾਲ, ਕਿਸ ਤਰ੍ਹਾਂ ਦੀਆਂ ਹਦਾਇਤਾਂ ਉਹਨਾਂ ਨੇ ਲੋਕਾਂ ਨੂੰ ਦਿੱਤੀਆਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕਸੂਰਵਾਰਾਂ ਤੇ ਜਿਹੜੇ ਅ, ਜਿਨ੍ਹਾਂ ਦੇ ਵੱਲੋਂ ਕਟਾਈ ਕੀਤੀ ਜਾ ਰਹੀ ਹੈ ਜਾਂ ਜਿਨ੍ਹਾਂ ਦੇ ਜਿਨ੍ਹਾਂ ਨੂੰ ਦੋਸ਼ੀ ਪਾਇਆ ਜਾਵੇਗਾ, ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ, ਇੱਕ ਵਾਰੀ ਜਾਣਕਾਰੀ ਲੈ ਲੈਂਦੇ ਹਾਂ।
ਮੇਰੇ ਧਿਆਨ ਦੇ ਵਿੱਚ ਇਦਾਂ ਦਾ ਕੋਈ ਮਾਮਲਾ ਨਹੀਂ ਆਇਆ। ਤੁਸੀਂ ਇੱਕ ਦੋ ਗੱਲਾਂ ਮੈਨੂੰ ਪੁੱਛੀਆਂ, ਜਿਹੜੀਆਂ ਤੁਸੀਂ ਮੈਨੂੰ ਪੁੱਛੀਆਂ ਉਹ ਮੈਂ ਫੋਰੈਸਟ ਗਾਰਡ ਨੂੰ ਤੁਹਾਡੇ ਸਾਹਮਣੇ ਬੁਲਾਇਆ। ਉਹ ਡੀ ਰਜਿਸਟਰਡ ਰਕਬੇ ਦੇ ਵਿੱਚ ਕੋਈ ਕਟਾਈਆਂ ਦਾ ਤੁਸੀਂ ਜ਼ਿਕਰ ਕੀਤਾ, ਉਹਦੇ ਵਿੱਚ ਫੈਲਿੰਗ ਰੂਲ ਨਹੀਂ ਲੱਗਦੇ। ਜੇਕਰ ਫਿਰ ਵੀ ਉਹਦੇ ਇਲਾਵਾ ਵੀ ਕੋਈ ਗਲਤ ਹੈ ਤੇ ਮੈਂ ਗਾਰਡ ਦੀ ਡਿਊਟੀ ਲਾਤੀ ਹੈ, ਚੈੱਕ ਕਰਕੇ ਤੁਸੀਂ ਵੀ ਉਹਦਾ ਸਹਿਯੋਗ ਕਰੋ। ਜੇਕਰ ਕੋਈ ਗਲਤ ਹੋਇਆ, ਸਖਤ ਸਖਤ ਕਾਰਵਾਈ ਕਰਾਂਗੇ। ਵੈਸੇ ਮੈਂ ਸੌ ਪਰਸੈਂਟ ਸ਼ੋਰ ਹਾਂ ਕਿ ਗਲਤ ਕੁਛ ਨਹੀਂ ਹੋ ਰਿਹਾ ਤੇ ਨਾ ਹੀ ਕੋਈ ਜੁਰਤ ਕਰਦਾ ਹੀ ਨਹੀਂ। ਠੀਕ ਹੈ ਜੀ।
ਤਾਂ ਇਸ ਸਮੇਂ ਦੀ ਖਬਰ ਪਠਾਨਕੋਟ ਤੋਂ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਜ਼ਿਲ੍ਹਾ ਪਠਾਨਕੋਟ ਦੇ ਧਾਰ ਖੇਤਰ ਵਿਖੇ ਲੋਕਾਂ ਵੱਲੋਂ ਰੁੱਖਾਂ ਦੀ ਲਗਾਤਾਰ ਕਟਾਈ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਜਿਸ ਤੇ ਚਲਦਿਆਂ ਜਦ ਜੰਗਲਾਤ ਵਿਭਾਗ ਦੇ ਰੇਂਜ ਅਧਿਕਾਰੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਡੀ ਲਿਸਟਡ ਜ਼ਮੀਨ 'ਚ ਲੋਕ ਆਪਣੀ ਨਿੱਜੀ ਜ਼ਮੀਨ ਵਿੱਚ ਹੀ ਲਗਾਏ ਹੋਏ ਰੁੱਖ ਜਿਹੜੇ ਨੇ ਉਹ ਵੱਢ ਸਕਦੇ ਨੇ ਤੇ ਉਹਨਾਂ ਦੀ ਜਾਣਕਾਰੀ ਵਿੱਚ ਅਜਿਹਾ ਕੋਈ ਮਾਮਲਾ ਨਹੀਂ ਆਇਆ, ਪਰ ਪੱਤਰਕਾਰਾਂ ਵੱਲੋਂ ਦੱਸਣ ਤੇ ਉਹ ਇਸ ਮਾਮਲੇ ਦੀ ਜਾਂਚ ਕਰਵਾਉਣਗੇ ਤੇ ਜੇਕਰ ਕੋਈ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਆਓ ਗੱਲਬਾਤ ਕਰਦੇ ਹਾਂ ਰੇਂਜ ਅਧਿਕਾਰੀ ਮੁਕੇਸ਼ ਵਰਮਾ ਦੇ ਨਾਲ, ਕਿਸ ਤਰ੍ਹਾਂ ਦੀਆਂ ਹਦਾਇਤਾਂ ਉਹਨਾਂ ਨੇ ਲੋਕਾਂ ਨੂੰ ਦਿੱਤੀਆਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕਸੂਰਵਾਰਾਂ ਤੇ ਜਿਹੜੇ ਅ, ਜਿਨ੍ਹਾਂ ਦੇ ਵੱਲੋਂ ਕਟਾਈ ਕੀਤੀ ਜਾ ਰਹੀ ਹੈ ਜਾਂ ਜਿਨ੍ਹਾਂ ਦੇ ਜਿਨ੍ਹਾਂ ਨੂੰ ਦੋਸ਼ੀ ਪਾਇਆ ਜਾਵੇਗਾ, ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ, ਇੱਕ ਵਾਰੀ ਜਾਣਕਾਰੀ ਲੈ ਲੈਂਦੇ ਹਾਂ।
ਮੇਰੇ ਧਿਆਨ ਦੇ ਵਿੱਚ ਇਦਾਂ ਦਾ ਕੋਈ ਮਾਮਲਾ ਨਹੀਂ ਆਇਆ। ਤੁਸੀਂ ਇੱਕ ਦੋ ਗੱਲਾਂ ਮੈਨੂੰ ਪੁੱਛੀਆਂ, ਜਿਹੜੀਆਂ ਤੁਸੀਂ ਮੈਨੂੰ ਪੁੱਛੀਆਂ ਉਹ ਮੈਂ ਫੋਰੈਸਟ ਗਾਰਡ ਨੂੰ ਤੁਹਾਡੇ ਸਾਹਮਣੇ ਬੁਲਾਇਆ। ਉਹ ਡੀ ਰਜਿਸਟਰਡ ਰਕਬੇ ਦੇ ਵਿੱਚ ਕੋਈ ਕਟਾਈਆਂ ਦਾ ਤੁਸੀਂ ਜ਼ਿਕਰ ਕੀਤਾ, ਉਹਦੇ ਵਿੱਚ ਫੈਲਿੰਗ ਰੂਲ ਨਹੀਂ ਲੱਗਦੇ। ਜੇਕਰ ਫਿਰ ਵੀ ਉਹਦੇ ਇਲਾਵਾ ਵੀ ਕੋਈ ਗਲਤ ਹੈ ਤੇ ਮੈਂ ਗਾਰਡ ਦੀ ਡਿਊਟੀ ਲਾਤੀ ਹੈ, ਚੈੱਕ ਕਰਕੇ ਤੁਸੀਂ ਵੀ ਉਹਦਾ ਸਹਿਯੋਗ ਕਰੋ। ਜੇਕਰ ਕੋਈ ਗਲਤ ਹੋਇਆ, ਸਖਤ ਸਖਤ ਕਾਰਵਾਈ ਕਰਾਂਗੇ। ਵੈਸੇ ਮੈਂ ਸੌ ਪਰਸੈਂਟ ਸ਼ੋਰ ਹਾਂ ਕਿ ਗਲਤ ਕੁਛ ਨਹੀਂ ਹੋ ਰਿਹਾ ਤੇ ਨਾ ਹੀ ਕੋਈ ਜੁਰਤ ਕਰਦਾ ਹੀ ਨਹੀਂ।
ਤਾਂ ਇਸ ਸਮੇਂ ਦੀ ਖਬਰ ਪਠਾਨਕੋਟ ਤੋਂ ਲੈ ਕੇ ਹਾਜ਼ਰ ਹੋ ਗਏ ਹਾਂ। ਦੱਸ ਦਈਏ, ਜ਼ਿਲ੍ਹਾ ਪਠਾਨਕੋਟ ਦੇ ਧਾਰ ਖੇਤਰ ਵਿਖੇ ਲੋਕਾਂ ਵੱਲੋਂ ਰੁੱਖਾਂ ਦੀ ਲਗਾਤਾਰ ਕਟਾਈ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਤੇ ਜਿਸ ਤੇ ਚਲਦਿਆਂ ਜਦ ਜੰਗਲਾਤ ਵਿਭਾਗ ਦੇ ਰੇਂਜ ਅਧਿਕਾਰੀ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਡੀ ਲਿਸਟਡ ਜ਼ਮੀਨ 'ਚ ਲੋਕ ਆਪਣੀ ਨਿੱਜੀ ਜ਼ਮੀਨ ਵਿੱਚ ਹੀ ਲਗਾਏ ਹੋਏ ਰੁੱਖ ਜਿਹੜੇ ਨੇ ਉਹ ਵੱਢ ਸਕਦੇ ਨੇ ਤੇ ਉਹਨਾਂ ਦੀ ਜਾਣਕਾਰੀ ਵਿੱਚ ਅਜਿਹਾ ਕੋਈ ਮਾਮਲਾ ਨਹੀਂ ਆਇਆ, ਪਰ ਪੱਤਰਕਾਰਾਂ ਵੱਲੋਂ ਦੱਸਣ ਤੇ ਉਹ ਇਸ ਮਾਮਲੇ ਦੀ ਜਾਂਚ ਕਰਵਾਉਣਗੇ ਅਤੇ ਜੇਕਰ ਕੋਈ ਦੋਸ਼ੀ ਪਾਇਆ ਗਿਆ ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਸਖਤ ਕਾਰਵਾਈ ਕੀਤੀ ਜਾਵੇਗੀ। ਤੇ ਆਓ ਗੱਲਬਾਤ ਕਰਦੇ ਹਾਂ ਰੇਂਜ ਅਧਿਕਾਰੀ ਮੁਕੇਸ਼ ਵਰਮਾ ਦੇ ਨਾਲ, ਕਿਸ ਤਰ੍ਹਾਂ ਦੀਆਂ ਹਦਾਇਤਾਂ ਉਹਨਾਂ ਨੇ ਲੋਕਾਂ ਨੂੰ ਦਿੱਤੀਆਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਕਸੂਰਵਾਰਾਂ ਤੇ ਜਿਹੜੇ ਅ, ਜਿਨ੍ਹਾਂ ਦੇ ਵੱਲੋਂ ਕਟਾਈ ਕੀਤੀ ਜਾ ਰਹੀ ਹੈ ਜਾਂ ਜਿਨ੍ਹਾਂ ਦੇ ਜਿਨ੍ਹਾਂ ਨੂੰ ਦੋਸ਼ੀ ਪਾਇਆ ਜਾਵੇਗਾ, ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ, ਇੱਕ ਵਾਰੀ ਜਾਣਕਾਰੀ ਲੈ ਲੈਂਦੇ ਹਾਂ।
ਮੇਰੇ ਧਿਆਨ ਦੇ ਵਿੱਚ ਇਦਾਂ ਦਾ ਕੋਈ ਮਾਮਲਾ ਨਹੀਂ ਆਇਆ। ਤੁਸੀਂ ਇੱਕ ਦੋ ਗੱਲਾਂ ਮੈਨੂੰ ਪੁੱਛੀਆਂ, ਜਿਹੜੀਆਂ ਤੁਸੀਂ ਮੈਨੂੰ ਪੁੱਛੀਆਂ ਉਹ ਮੈਂ ਫੋਰੈਸਟ ਗਾਰਡ ਨੂੰ ਤੁਹਾਡੇ ਸਾਹਮਣੇ ਬੁਲਾਇਆ। ਉਹ ਡੀ ਰਜਿਸਟਰਡ ਰਕਬੇ ਦੇ ਵਿੱਚ ਕੋਈ ਕਟਾਈਆਂ ਦਾ ਤੁਸੀਂ ਜ਼ਿਕਰ ਕੀਤਾ, ਉਹਦੇ ਵਿੱਚ ਫੈਲਿੰਗ ਰੂਲ ਨਹੀਂ ਲੱਗਦੇ। ਜੇਕਰ ਫਿਰ ਵੀ ਉਹਦੇ ਇਲਾਵਾ ਵੀ ਕੋਈ ਗਲਤ ਹੈ ਤੇ ਮੈਂ ਗਾਰਡ ਦੀ ਡਿਊਟੀ ਲਾਤੀ ਹੈ, ਚੈੱਕ ਕਰਕੇ ਤੁਸੀਂ ਵੀ ਉਹਦਾ ਸਹਿਯੋਗ ਕਰੋ। ਜੇਕਰ ਕੋਈ ਗਲਤ ਹੋਇਆ, ਸਖਤ ਸਖਤ ਕਾਰਵਾਈ ਕਰਾਂਗੇ। ਵੈਸੇ ਮੈਂ ਸੌ ਪਰਸੈਂਟ ਸ਼ੋਰ ਹਾਂ ਕਿ ਗਲਤ ਕੁਛ ਨਹੀਂ ਹੋ ਰਿਹਾ ਤੇ ਨਾ ਹੀ ਕੋਈ ਜੁਰਤ ਕਰਦਾ ਨਹੀਂ। ਠੀਕ ਹੈ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।